Great Punjab T V ਦੇਖ ਰਹੇ ਹੋ ਤੇ ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਕਰੀਏ ਪੰਜਾਬ ਹੜ੍ਹਾਂ ਦੇ ਵਿੱਚ ਮ- ਮਾਰਿਆ ਹੋਇਆ ਤੇ ਪੰਜਾਬ ਦੇ ਵਿੱਚ ਹਰ ਜਗ੍ਹਾ ਹੜ੍ਹ ਆਏ ਹੋਏ ਨੇ। ਇਸੇ ਤਰੀਕੇ ਦੇ ਨਾਲ ਲੁਧਿਆਣਾ ਦੇ ਸਮਰਾਲੀ ਕਲੋਨੀ ਦੇ ਵਿੱਚ ਜਿਹੜਾ ਹੜ੍ਹ ਦੀ ਮਾਰ ਪਈ ਹੈ ਤੇ ਬੰਨ ਬੰਨੇ ਜਾ ਰਹੇ ਨੇ, ਤੇ ਇਸੀ ਵਿੱਚ ਲੁਧਿਆਣਾ ਦੇ ਸਾਹਨੇਵਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ। ਪੰਜ ਹਜ਼ਾਰ ਡੀਜ਼ਲ ਦਾ ਜਿਹੜਾ ਲੀਟਰ ਡੀਜ਼ਲ ਹੈ, ਉਹ ਆਪਣੇ ਵੱਲੋਂ ਜਿਹੜੇ ਇੱਥੇ ਇੱਕ ਰਾਹਤ ਕਾਰਜ ਦੇ ਵਿੱਚ ਪ- ਕਹਿ ਲਈਏ ਪੋਕਲੈਨ ਕਹਿ ਲਈਏ, ਜੇਸੀਬੀ ਜਾਂ ਟਿੱਪਰ ਕ- ਜਾਂ ਜਿਹੜੀ ਹੋਰ ਜਿਹੜੀ ਮ- ਮਸ਼ੀਨਰੀ ਆ ਯੂਜ਼ ਹੋ ਰਹੀ ਹੈ, ਉਹਨਾਂ ਲਈ ਡੋਨੇਟ ਕਰ ਦਿੱਤਾ ਗਿਆ। ਸਾਡੇ ਨਾਲ ਹੇਮਰਾਜ ਰਾਜੀ ਜੀ ਮੌਜੂਦ ਨੇ। ਰਾਜੀ ਸਾਹਿਬ, ਕੀ ਕਹਿਣਾ ਚਾਹੋਗੇ? ਪੰਜ ਹਜ਼ਾਰ ਲੀਟਰ ਡੀਜ਼ਲ ਤੁਸੀਂ ਡੋਨੇਟ ਕਰ ਦਿੱਤਾ, ਅੱਜ ਕਿਹਾ ਜਾ ਰਿਹਾ ਕਿ ਤੁਹਾਡੇ ਵੱਲੋਂ ਇਹ ਸਾਰਾ ਡੀਜ਼ਲ ਦਾ ਕਾਰਜ ਚੱਕਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਤੇ ਜੋ ਕੁਦਰਤੀ ਆਫਤ ਆਈ ਵੀ, ਜਿਸ ਦਿਨ ਤੋਂ ਪੰਜਾਬ ਸਰਕਾਰ ਪਹਿਲੇ ਦਿਨ ਤੋਂ ਸੇਵਾ ਦੇ ਵਿੱਚ ਲੱਗੀ ਵੀ ਹੈ। ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ, ਪੂਰਾ ਪੰਜਾਬ ਕਹਾਂਗਾ, ਸੰਸਥਾ ਬਹੁਤ ਲੱਗੀ ਹੈ ਮੈਂ ਸੇਵਾ ਕਰਨ। ਸਾਡੇ ਡੀਸੀ ਸਾਹਿਬ, ਐਸਡੀਐਮ ਸਾਹਿਬ, ਏਡੀਸੀ ਸਾਹਿਬ, ਸਾਡੇ ਮਾਨਯੋਗ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੀ ਸਾਰੀ ਟੀਮ, ਜਿੱਥੇ ਪੰਜਾਬ ਸਰਕਾਰ ਸੇਵਾ ਕਰਨ ਲੱਗੀ ਵੀ ਹੈ, ਉੱਥੇ ਮੇਰੇ ਮਨ ਦੇ ਵਿੱਚ ਆ ਕਿਉਂ ਨਾ ਮੈਂ ਆਪਣੀ ਥੋੜ੍ਹੀ ਬਹੁਤੀ ਆਪਣੇ ਸੇਵਾ ਕਰਾਂ। ਜਿਸ ਤਰ੍ਹਾਂ ਮੈਂ ਮਾਰਕੀਟ ਕਮੇਟੀ ਸਾਹਨੇਵਾਲ ਦਾ ਚੇਅਰਮੈਨ ਹਾਂ, ਜਿੰਨਾ ਚਿਰ ਮੈਂ ਚੇਅਰ ਚੇਅਰਮੈਨ ਰਹੂੰਗਾ, ਉਹ ਆਪਣੀ ਜਿੰਨੀ ਮੈਨੂੰ ਸੈਲਰੀ ਆਊਗੀ ਉਹ ਸੀਐਮ ਰਾਹਤ ਫੰਡ ਦੇ ਵਿੱਚ ਤੇ ਇੱਕ ਲੱਖ ਦਾ ਚੈੱਕ ਸੀਐਮ ਰਾਹਤ ਫੰਡ ਦੇ ਵਿੱਚ, ਪੰਜ ਹਜ਼ਾਰ ਲੀਟਰ ਡੀਜ਼ਲ ਜੋ ਹਲਕਾ ਸਾਹਨੇਵਾਲ ਦੇ ਸਮਰਾਲੀ ਕਲੋਨੀ ਦੇ ਵਿੱਚ ਪੈਂਦਾ ਹੈ, ਉਹ ਚਾਹੇ ਕੋਈ ਟਿੱਪਰ ਵਾਲਾ ਪਵਾਵੇ, ਪੌਕਲੈਨ ਵਾਲਾ ਪਵਾਵੇ। ਕੱਲ੍ਹ ਭੇਜਿਆ ਸੀਗਾ ਜੀ, ਅੱਜ ਲਾਸਟ ਗੇੜਾ ਪੰਜ ਹਜ਼ਾਰ ਦਾ ਹੋ ਗਿਆ। ਇਹਨਾਂ ਨੂੰ ਮੈਂ ਹੋਰ ਵੀ ਬੇਨਤੀ ਕੀਤੀ, ਜੇ ਕਿਸੇ ਚੀਜ਼ ਹੋਰ ਦੀ ਵੀ ਲੋੜ ਹੈ ਤਾਂ ਮੈਂ ਦੇਣ ਨੂੰ ਤਿਆਰ ਬੈਠਾ। ਅੱਜ ਪੰਜਾਬ ਦੇ ਨਾਲ ਸਾਨੂੰ ਸਾਰਿਆਂ ਨੂੰ ਖੜ੍ਹਨ ਦੀ ਲੋੜ ਹੈ, ਕਿਉਂਕਿ ਪੰਜਾਬ ਦੀ ਗੱਲ ਹੈ। ਉਹ ਪੰਜਾਬ ਜਿਹੜਾ ਦੁਨੀਆ ਦੇ ਕਿਸੇ ਕੋਨੇ ਤੇ ਜਾ ਕੇ ਵੀ ਪੰਜਾਬੀਆਂ ਨੇ ਸੇਵਾ ਕੀਤੀ ਹੈ। ਜਿਸ ਤਰ੍ਹਾਂ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਦੀ ਗੱਲ ਕੀਤੀ ਸੀ, ਉਹ ਪਹਿਲੇ ਦਿਨ ਤੋਂ ਹੀ ਪੰਜਾਬ ਦੇ ਨਾਲ ਜਿਹੜਾ ਵਿਤਕਰਾ ਸਾਡੇ ਪ੍ਰਧਾਨ ਮੰਤਰੀ ਸਾਹਿਬ ਕਰਦੇ ਆ। ਮੈਂ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਇੱਕ ਗੱਲ ਤੁਹਾਡੇ ਚੈਨਲ ਰਾਹੀਂ ਕਹਿੰਦਾ ਕਿ ਪੰਜਾਬ ਦੇ ਨਾਲ ਵਿਤਕਰਾ ਨਾ ਕਰੋ। ਪੰਜਾਬੀਆਂ ਦੇ ਨਾਲ ਜੇ ਕੋਈ ਵਿਤਕਰਾ ਕਰਦਾ, ਪੰਜਾਬੀ ਫਿਰ ਮਾਫ ਨਹੀਂ ਉਹਨੂੰ ਕਰਨਗੇ। ਜੇ ਅੱਜ ਪੰਜਾਬ ਦੇ ਨਾਲ ਜੇ ਜੇ ਨਹੀਂ ਖੜਨਗੇ ਤਾਂ ਪੰਜਾਬੀ ਮਾਫ ਨਹੀਂ ਕਰਨਗੇ ਬਾਈ ਜੀ।
ਕਿਹਾ ਕਿ ਜਾ ਰਿਹਾ ਕਿ ਨੌਂ ਤਰੀਕ ਨੂੰ ਪ੍ਰਧਾਨ ਮੰਤਰੀ ਗੁਰਦਾਸਪੁਰ ਦਾ ਦੌਰਾ ਕਰ ਸਕਦੇ, ਹੜ੍ਹ ਪੀੜਤਾਂ ਨੂੰ ਮਿਲਣਗੇ ਉਹ।
ਪਹਿਲੇ ਦਿਨ ਤੇ ਹੀ ਪੰਜਾਬ ਸਰਕਾਰ ਡਟੀ ਵੀ ਹੈ। ਸੇਵਾਦਾਰ ਪਿੰਡਾਂ ਦੇ ਸਰਪੰਚ, ਪੰਚ, ਪਿੰਡਾਂ ਦੀਆਂ ਸੰਸਥਾਵਾਂ, ਸਾਰੇ ਪਿੰਡ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸੇਵਾ ਕਰਦੇ ਹੈ। ਨੌ ਤਰੀਕ ਨੂੰ ਬਾਈ ਜੀ ਆਪਾਂ ਲੇਟ ਹੋ ਜਾਵਾਂਗੇ, ਬਹੁਤ ਲੇਟ ਹੋ, ਉਹਦਾ ਕੋਈ ਫਾਇਦਾ ਨਹੀਂ ਹੈ। ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ ਕਿ ਤੁਸੀਂ ਆਪਣਾ ਜੇ ਕੋਈ ਪੰਜਾਬ ਦੇ ਨਾਲ ਜਿਹੜਾ ਤੁਸੀਂ ਦੁਆਸ਼ ਭਾਵ ਰੱਖਦੇ ਉਹਨੂੰ ਛੱਡ ਦਿਓ। ਪੰਜਾਬ ਉਹ ਕੌਮ ਹੈ ਜਿਹੜੇ ਹਿੰਦੁਸਤਾਨ ਦੇ ਵਿੱਚ ਜਾਂ ਬਾਹਰਲੇ ਮੁਲਕਾਂ ਦੀ ਗੱਲ ਕਰਦੇ ਆ, ਸੇਵਾਦਾਰਾਂ ਦੇ ਵਿੱਚ ਗਿਣੀ ਜਾਂਦੀ ਹੈ। ਨੇਪਾਲ ਦੇ ਵਿੱਚ ਇੱਕ ਵਾਰ ਆਫਤ ਆਈ ਸੀ, ਪਹਿਲ ਦੇ ਆਧਾਰ ਤੇ ਪੰਜਾਬੀਆਂ ਨੇ ਜਾ ਕੇ ਉੱਥੇ ਸੇਵਾ ਕੀਤੀ ਹੈ ਜੀ।
ਇਹ ਤੁਸੀਂ ਕਿਹਾ ਨੇਪਾਲ ਦੇ ਵਿੱਚ ਆਫਤ ਆਈ ਸੀ, ਜਦੋਂ ਪੰਜਾਬ ਦੇ ਉੱਤੇ ਹੁਣ ਵਿਪਤਾ ਆਈ ਹੈ ਤੇ ਹੁਣ ਹਰਿਆਣਾ ਕਹਿੰਦਾ ਮੈਂ ਛੋਟਾ ਭਾਈ ਬਣ ਕੇ ਉਹਦੇ ਨਾਲ ਬਾਂਹ ਨਾਲ ਬਾਂਹ ਖੜਾਂਗੇ। ਹਰਿਆਣੇ ਦੇ ਮੁੱਖ ਮੰਤਰੀ ਦਾ ਇਹ ਜਿਹੜੀ ਹੈ ਉਹ ਬਿਆਨ ਆ ਗਿਆ ਕਿ ਜੇ ਪੰਜਾਬ ਨੂੰ ਕਿਸੇ ਚੀਜ਼ ਦੀ ਲੋੜ ਹੈ ਕਿ ਤਾਂ ਅਸੀਂ ਦੇਣ ਨੂੰ ਤਿਆਰ ਹਾਂ।
ਜਿੱਥੇ ਤੁਸੀਂ ਹਰਿਆਣੇ ਦੀ ਗੱਲ ਕਰਦੇ ਬਾਈ ਜੀ, ਯੂਪੀ ਤੋਂ ਟਰੈਕਟਰ ਟਰਾਲੀਆਂ ਲੈ ਕੇ, ਰਾਜਸਥਾਨ ਤੋਂ, ਮੈਂ ਰਾਤ ਵੀ ਇੱਥੇ ਆ ਕੇ ਗਿਆ, ਸਾਰੇ ਸੇਵਾਦਾਰ ਲੱਗੇ ਹੋਏ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਅੱਜ ਆਪਾਂ ਨੂੰ ਇੱਕ ਹੋ ਕੇ ਸਾਨੂੰ ਸੇਵਾ ਕਰਨੀ ਚਾਹੀਦੀ, ਪੰਜਾਬ ਦੀ ਗੱਲ ਹੈ। ਬਹੁਤ ਬਹੁਤ ਪੱਤਰਕਾਰ ਭਰਾਵਾਂ ਦਾ ਧੰਨਵਾਦ ਜਿਹੜੇ ਕੋਈ ਸਹੀ ਮੀਡੀਆ ਦੇ ਵਿੱਚ ਕਵਰੇਜ ਕਰਦੇ ਆ, ਬਹੁਤ ਬਹੁਤ ਧੰਨਵਾਦ ਜੀ।
ਤੇ ਹੁਣ ਕਿੰਨਾ ਕੁ ਬੰਨ ਰਹਿ ਗਿਆ ਬੰਨਣ ਵਾਲਾ, ਸਹੀ ਹਾਲਾਤ ਕੀ ਨੇ ਇਸ ਜਗ੍ਹਾ ਦੇ?
ਤੁਸੀਂ ਭਾਜੀ ਪ੍ਰਸ਼ਾਸਨ ਲੱਗਿਆ ਵਾ, ਸੇਵਾਦਾਰ ਲੱਗੇ ਹੋਏ ਆ, ਅੱਜ ਸਾਰੇ ਸੇਵਾਦਾਰ ਲੱਗੇ ਹੋਏ ਆ। ਬਸ ਮੈਂ ਤਾਂ ਅਰਦਾਸ ਤੇ ਬੇਨਤੀ ਕਰਦਾ ਸੱਚੇ ਪਾਤਸ਼ਾਹ ਮਹਾਰਾਜ ਰਹਿਮ ਕਰਿਓ ਸਾਡੇ ਪੰਜਾਬ ਤੇ, ਵੀ ਜਿਹੜੇ ਪੰਜਾਬ ਦੇ ਤੁਸੀਂ ਬੰਨ੍ਹ ਦੀ ਗੱਲ ਕੀਤੀ ਹੈ, ਪ੍ਰਸ਼ਾਸਨ ਲੱਗਿਆ ਵਾ, ਸੇਵਾਦਾਰ ਲੱਗੇ ਹੋਏ ਆ। ਜ਼ਮੀਨ ਦਾ ਤੇ ਪਪੂਲਰ ਦਾ ਨੁਕਸਾਨ ਹੋਇਆ। ਜਿਹੜਾ ਪਿੰਡ ਹੈ ਭਾਜੀ, ਨਿਗਾਹ ਮਾਰੋ ਇੱਧਰ ਨੂੰ, ਪਿੰਡ ਕਾਫੀ ਦੂਰ ਹੈ, ਪੰਜ ਸੱਤ ਸੌ ਮੀਟਰ ਦੂਰੀ ਤੇ ਹੈ ਪਿੰਡ ਜੀ ਇੱਥੋਂ।
ਤੇ ਕਹਿੰਦੇ ਕੱਲ ਹਰਦੀਪ ਸਿੰਘ ਮੁੰਡੀਆਂ ਜੀ ਕੈਬਨਿਟ ਮੰਤਰੀ ਮੁੱਖ ਮੰਤਰੀ ਸਾਹਿਬ ਨਾਲ ਮਿਲੇ ਸੀ, ਉਹਨਾਂ ਨੇ ਪਹਿਲਾਂ ਹਲਕਿਆਂ ਤੇ ਪੁੱਛਿਆ ਜਿੱਥੇ ਰਾਹਤ ਕਾਰਜ ਚੱਲਦੇ ਪਏ, ਉਹ ਕਹਿੰਦੇ ਕਿ ਪਹਿਲਾਂ ਉਹਨਾਂ ਨੂੰ ਸਾਂਭੋ, ਮੈਂ ਆਪੇ ਹੀ ਸਹੀ ਹੋ ਜਾਊਂਗਾ।
ਮਾਨਯੋਗ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਸੇਵਾਦਾਰ ਹੈ, ਸੇਵਾਦਾਰਾਂ ਦਾ ਪਰਿਵਾਰ ਹੈ। ਪਹਿਲੇ ਦਿਨ ਤੇ ਉਹਨੇ ਸਾਡੀਆਂ ਡਿਊਟੀਆਂ ਇੱਥੇ ਲਾਈਆਂ, ਮੈਂ ਅਸੀਂ ਸੇਵਾ ਕਰਦੇ ਹਾਂ। ਪਹਿਲਾਂ ਸੁਲਤਾਨਪੁਰ ਲੋਧੀ ਵੀ ਜਾਂਦੇ ਰਹੇ ਜੀ, ਉਹਨਾਂ ਦਾ ਬ੍ਰਦਰ ਸਰਦਾਰ ਜੋਰਾਵਰ ਸਿੰਘ ਆਪਣੀ ਟੀਮ ਦੇ ਨਾਲ ਬੈਠਾ, ਜਿੰਨੇ ਕੌਂਸਲਰ ਸਾਹਿਬਾਨ ਦਿਖਾ ਲਓ ਉੱਧਰ ਜੀ, ਸਾਰੇ ਬੈਠੇ ਆ ਜੀ, ਉਹ ਇੱਥੇ ਬੈਠੇ ਲੰਗਰ ਲਾਇਆ ਵਾ ਜੀ, ਸਾਰੇ ਸੇਵਾਦਾਰਾਂ ਦੀ ਪਾਰਟੀ ਹੈ ਜੀ।
ਠੀਕ, ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਚੇਅਰਮੈਨ ਮਾਰਕੀਟ ਕਮੇਟੀ ਹੇਮਰਾਜ ਰਾਜੀ ਨੇ ਕਿਹਾ ਕਿ ਸਾਨੂੰ ਹੁਣ ਸੇਵਾ ਦੀ ਲੋੜ ਹੈ, ਸਾਨੂੰ ਇੱਥੇ ਸੇਵਾ ਕਰਨੀ ਚਾਹੀਦੀ ਹੈ।
Thank you ਜੀ।
ਤੇ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਸਾਰੀ ਤਨਖਾਹ ਅਤੇ ਇੱਕ ਲੱਖ ਰੁਪਇਆ ਜਿਹੜਾ ਹੈ ਮੁੱਖ ਮੰਤਰੀ ਰਾਹਤ ਰਿਲੀਫ ਫੰਡ ਦੇ ਵਿੱਚ ਜਿਹੜਾ ਅਨਾਉਂਸ ਕਰਦਾ ਤੇ ਉਹਨਾਂ ਵੱਲੋਂ ਡੋਨੇਟ ਕੀਤਾ ਜਾਊਗਾ, ਤੇ ਨਾਲੇ ਪੰਜ ਹਜ਼ਾਰ ਲੀਟਰ ਕਹਿੰਦੇ ਮੈਂ ਡੋਨੇਟ ਕਰ ਚੁੱਕਾ ਹਾਂ। ਪੰਜ ਹਜ਼ਾਰ ਲੀਟਰ ਜਿਹੜਾ ਉਹਨਾਂ ਦੇ ਵੱਲੋਂ ਡੀਜ਼ਲ ਜਿਹੜਾ ਡੋਨੇਟ ਕੀਤਾ ਗਿਆ। ਤੇ ਹੁਣ ਦੇਖਣਾ ਹੋਵੇਗਾ ਕਿ ਜਿਹੜੇ ਰਾਹਤ ਕਾਰਜ ਆ ਉਹਦੇ ਵਿੱਚ ਕਿੰਨੀ ਕੁ ਸੁਧਾਰ ਆਉਂਦਾ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.